ਵੇਲੇ ਦੀ ਵੱਡੀ ਅਤੇ ਅਹਿਮ ਜਾਣਕਾਰੀ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਤਸਕਰ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਜਿਹੜਾ ਕਿ ਦੋ ਪੈਕੇਟ ਆਈਸ ਡਰੱਗਸ ਦੇ ਬਰਾਮਦ ਕੀਤੇ ਗਏ ਨੇ ਤੇ ਉੱਥੇ ਇੱਕ ਪਿਸਟਲ, ਇੱਕ ਮੈਗਜ਼ੀਨ ਅਤੇ ਪੰਜ ਜਿੰਦਾ ਕਾਰਤੂਸ ਵੀ ਜਿਹੜਾ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਪੁਲਿਸ ਦੇ ਅਨੁਸਾਰ ਇਹ ਖੇਪ ਹੈ ਜਿਹੜੀ ਕਿ ਉਹ ਡਰੋਨ ਦੇ ਜ਼ਰੀਏ ਸਰਹੱਦ ਪਾਰੋਂ ਜਿਹੜੀ ਕਿ ਇੱਧਰ ਸੁੱਟੀ ਗਈ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਤਸਕਰ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਦੋ ਪੈਕੇਟ ਆਈਸ ਡਰੱਗਸ ਦੇ ਬਰਾਮਦ ਕੀਤੇ ਨੇ। ਦੱਸ ਦਈਏ ਕਿ ਇੱਕ ਪਿਸਟਲ, ਇੱਕ ਮੈਗਜ਼ੀਨ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਾਂ ਉੱਥੇ ਪੁਲਿਸ ਦੇ ਅਨੁਸਾਰ ਇਹ ਖੇਪ ਹੈ ਜਿਹੜੀ ਕਿ ਉਹ ਡਰੋਨ ਦੇ ਜ਼ਰੀਏ ਸੁੱਟੀ ਗਈ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਤਸਕਰ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਦੋ ਪੈਕੇਟ ਆਈਸ ਡਰੱਗਸ ਦੇ ਬਰਾਮਦ ਕੀਤੇ ਨੇ। ਤਾਂ ਇਸ ਖਬਰ ਬਾਬਤ ਮੇਰੇ ਨਾਲ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਜੁੜ ਗਏ ਨੇ। ਜੀ ਨਰਿੰਦਰ, ਇੱਕ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਦੋ ਪੈਕੇਟ ਆਈਸ ਡਰੱਗਸ ਦੇ ਬਰਾਮਦ ਕੀਤੇ ਨੇ, ਤਾਂ ਕੀ ਕੁਝ ਜਾਣਕਾਰੀ? ਜੀ ਨਰਿੰਦਰ, ਸੁਣ ਪਾ ਰਹੇ ਹੋ?
ਹਾਂਜੀ।
ਨਰਿੰਦਰ, ਇੱਕ ਪੁਲਿਸ ਦੇ ਵੱਲੋਂ ਇੱਕ ਡਰੱਗਸ ਜਿਹੜੇ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਦੋ ਪੈਕੇਟ ਆਈਸ ਡਰੱਗਸ ਦੇ ਬਰਾਮਦ ਕੀਤੇ ਗਏ ਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਅੰਮ੍ਰਿਤਸਰ ਪੁਲਿਸ ਨੇ ਅੱਜ ਸਵੇਰੇ ਅੰਤਰਰਾਸ਼ਟਰੀ ਤਸਕਰ ਕੋਲੋਂ ਬਾਰਡਰ ਦੇ ਉੱਤੇ ਇੱਕ ਯੁਵਕ ਜੋ ਸੀ ਗੁਰਪ੍ਰੀਤ ਭੁੱਲਰ, ਪੁਲਿਸ ਅਧਿਕਾਰੀ ਨੇ ਜੋ ਸਾਨੂੰ ਦੱਸਿਆ ਕਿ ਸਿਮਰਨਜੀਤ ਸਿੰਘ ਇੱਕ ਤਸਕਰ ਸੀ ਜਿਹਨੂੰ ਗ੍ਰਿਫਤਾਰ ਕੀਤਾ। ਉਹਨਾਂ ਕੋਲੋਂ 50 ਗ੍ਰਾਮ ਆਈਸ ਔਰ 250 ਗ੍ਰਾਮ ਹੈਰੋਇਨ ਜਿਹੜੀ ਆ, ਇਹ ਲੈਬ ਦੇ ਵਿੱਚ ਜਿਹੜੀ ਹੁੰਦੀ ਹੈ, ਟੈਸਟ ਹੁੰਦੀ ਹੈ, ਉਹ ਫੜੀ ਆ। ਔਰ ਉਹਨੇ ਕਿਹਾ ਕਿ ਮੇਰਾ ਜਿਹੜਾ ਸਰਗਨਾ ਉਹ ਪਾਕਿਸਤਾਨ 'ਚ ਹੈ। ਇਸ ਕਾਰਨ ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਜਿਹੜੀ ਹੈ ਹੋਰ ਵੀ ਪੁੱਛਤਾਛ ਕਰ ਰਹੀ ਹੈ ਕਿ ਕਿਤੇ ਹੋਰ ਅੰਮ੍ਰਿਤਸਰ ਦੇ ਵਿੱਚ ਕਿਤੇ ਦਿਹਾਤੀ ਖੇਤਰਾਂ 'ਚ ਕੋਈ ਡਰੱਗ ਹੋਰ ਤੇ ਨਹੀਂ ਹੈਗੀ।
ਨਰਿੰਦਰ, ਅਕਸਰ ਹੀ ਜਿਹੜਾ ਕਿ ਸਰਹੱਦ ਪਾਰੋਂ ਡਰੋਨ ਦੇ ਜ਼ਰੀਏ ਜਿਹੜੀ ਕਿ ਇਹ ਨਸ਼ੇ ਦੀ ਖੇਪ ਸੁੱਟੀ ਜਾਂਦੀ ਹੈ, ਤਾਂ ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਨੂੰ ਇੱਥੇ ਕਿਸ ਤਰ੍ਹਾਂ ਸਖਤੀ ਕਰਨੀ ਚਾਹੀਦੀ ਹੈ?
ਪ੍ਰਸ਼ਾਸਨ ਇਸ ਵਕਤ ਬੜਾ ਮੁਸਤੈਦੀ ਨਾਲ ਕੰਮ ਕਰ ਰਿਹਾ ਜੀ। ਜੋ ਹਰ ਤਰ੍ਹਾਂ ਜਿਹੜਾ ਗਹਿਰੀ ਧੁੰਦ ਹੋਣ ਦੇ ਕਾਰਨ ਵੀ ਜਿਹੜਾ ਉਹ ਪੁਲਿਸ ਔਰ ਬੀਐਸਐਫ ਦੋਨੋਂ ਜਿਹੜੇ ਆ ਮੁਸਤੈਦੀ ਨਾਲ ਕੰਮ ਕਰਦੇ ਆ, ਤਾਂ ਉਹਦਾ ਹੀ ਨਤੀਜਾ ਕਿ ਰੋਜ਼ ਕੋਈ ਨਾ ਕੋਈ ਡਰੱਗ ਜਿਹੜਾ ਉਹ ਬਾਰਡਰ ਦੇ ਤੋਂ ਫੜਿਆ ਜਾ ਰਿਹਾ।
ਜੀ ਨਰਿੰਦਰ, ਫਿਲਹਾਲ ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।